ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ, ਸਮੂਹ ਸ਼ਹੀਦ ਸਿੰਘ ਫੌਜਾਂ ਤਿਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਧੁਰ ਕੀ ਇਲਾਹੀ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵਾਂ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦੇ ਹਨ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ, ਜਿਹੜੇ ਸਤਿਗੁਰਾਂ ਨੇ ਖਾਲਸਾ ਜੀ ਆਪਣੇ ਸਿੱਖਾਂ ਨੂੰ ਉੱਚਿਆਂ ਕੀਤਾ ਹੈ। ਐਸੀ ਖਾਲਸਾ ਜੀ ਅਮੋਲਕ ਦਾਤ ਬਖਸ਼ੀ ਹੈ, ਨਾਮ ਬਖਸ਼ਿਆ ਹੈ, ਜਿਸ ਨਾਮ ਨੂੰ ਜਪ ਕੇ ਇਹਨਾਂ ਸਾਰੇ ਖੰਡਾਂ ਬ੍ਰਹਮੰਡਾਂ ਦੀ ਸੋਝੀ ਆ ਜਾਂਦੀ ਹੈ। ਜਿਸ ਨਾਮ ਨੂੰ ਜਪ ਕੇ ਖਾਲਸਾ ਜੀ ਤਿੰਨ ਮਹਾਨ ਦੇਵਤਿਆਂ ਤੋਂ ਉੱਚੀ ਬਿਰਤੀ ਹੋ ਜਾਂਦੀ ਹੈ। ਜਿਸ ਨਾਮ ਨੂੰ ਜਪ ਕੇ ਸੱਚਖੰਡ ਵਿੱਚ ਜਗ੍ਹਾ ਪ੍ਰਾਪਤ ਹੋ ਜਾਂਦੀ ਹੈ। ਜਿਸ ਨਾਮ ਨੂੰ ਜਪ ਕੇ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਖੁਸ਼ੀ ਨਸੀਬ ਹੋ ਜਾਂਦੀ ਹੈ। ਸੋ ਐਸਾ ਖਾਲਸਾ ਜੀ ਮਹਾਰਾਜ ਜੀਆਂ ਨੇ ਸਾਡੇ ਉੱਤੇ ਪਰਉਪਕਾਰ ਕੀਤਾ ਹੈ। ਇਹ ਜੋ ਜੀਵਨ ਹੈ, ਜੇ ਇਹਨੂੰ ਵਿਅਰਥ ਗਵਾ ਲਿਆ, ਜੇ ਇਹਦੇ ਵਿੱਚ ਕੋਈ ਕਮਾਈ ਨਾ ਕੀਤੀ, ਕੋਈ ਨਾਮ ਨਾ ਜਪਿਆ, ਕੋਈ ਨੇਕੀ ਨਾ ਕੀਤੀ, ਕੋਈ ਚੰਗੇ ਸ਼ੁਭ ਗੁਣ ਧਾਰਨ ਨਾ ਕੀਤੇ, ਫਿਰ ਖਾਲਸਾ ਜੀ ਇਸ ਜਨਮ ਦਾ ਕੋਈ ਲਾਭ ਨਹੀਂ, ਲਾਹਾ ਨਹੀਂ ਹੈ। ਲਾਹਾ ਇਸ ਜਨਮ ਦਾ ਤਾਈਓ ਹੀ ਹੈ ਜੇ ਆਪਾਂ ਨਾਮ ਜਪਾਂਗੇ, ਸ਼ੁਭ ਗੁਣ ਅਪਣਾਵਾਂਗੇ, ਸਾਡੀ ਸੁਰਤੀ ਬਿਰਤੀ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਵਸੇ ਰਹਿਣਗੇ। ਅੱਠੋਂ ਪਹਿਰ ਉਸ ਪਰਮੇਸ਼ਰ ਨਾਲ ਜੁੜਾਂਗੇ, ਜਿਸ ਪਰਮੇਸ਼ਰ ਦਾ ਖਾਲਸਾ ਜੀ ਸਾਰਿਆਂ ਜੀਵਾਂ ਦਾ ਸਹਾਰਾ ਆਸਰਾ ਹੈ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਤੇ ਹੀ ਪੂਰਨ ਭਰੋਸਾ ਜਿਨ੍ਹਾਂ ਜੀਵਾਂ ਦਾ ਹੈ, ਕਿਉਂਕਿ ਉਹ ਸਾਰਿਆਂ ਦੀ ਸਹਾਇਤਾ ਕਰਨ ਵਾਲਾ ਹੈ, ਸਾਰਿਆਂ ਦੀ ਆਸਾਂ ਨੂੰ ਪੂਰਿਆਂ ਕਰਨ ਵਾਲਾ ਹੈ, ਸਾਰਿਆਂ ਦੇ ਖਾਲਸਾ ਜੀ ਮਨਾਂ ਦੇ ਦੁੱਖ ਦਰਦ ਨੂੰ ਜਾਣਨ ਵਾਲਾ ਹੈ। ਸਾਰੇ ਜੀਵਾਂ ਨੂੰ ਉਸ ਵਾਹਿਗੁਰੂ ਉੱਤੇ ਭਰੋਸਾ ਹੈ। ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਆਪਾਂ ਵੀ ਮਹਾਰਾਜ ਕੋਲੋਂ ਇਹੋ ਕੁਝ ਮੰਗਿਆ ਕਰੀਏ, ਕਿਉਂਕਿ ਜੇ ਸਤਿਗੁਰਾਂ ਦੇ ਚਰਨਾਂ ਵੱਲ ਆਪਾਂ ਧਿਆਨ ਧਾਰਾਂਗੇ ਤੇ ਮਹਾਰਾਜ ਦੀ ਖੁਸ਼ੀ ਵੀ ਨਸੀਬ ਹੋਵੇਗੀ। ਸੋ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਪੰਜਵੀਂ ਜੋਤ ਪੰਜਵੇਂ ਨਾਨਕ ਸਤਿਗੁਰੂ ਫਰਮਾਉਂਦੇ ਹਨ, ਸੋਈ ਧਿਆਈਐ ਜੀਅੜੇ ਸਿਰ ਸਾਹਾ ਪਾਤਸ਼ਾਹੁ। ਉਹੀ ਪਰਮੇਸ਼ਰ ਨੂੰ ਜਪੀਏ ਜਿਹੜਾ ਸਾਰੇ ਸ਼ਾਹਾਂ ਦੇ ਉੱਤੇ ਪਾਤਸ਼ਾਹ ਹੈ, ਸਾਰਿਆਂ ਪਾਤਸ਼ਾਹਾਂ ਦਾ ਪਾਤਸ਼ਾਹ ਹੈ, ਬਾਦਸ਼ਾਹਾਂ ਦਾ ਬਾਦਸ਼ਾਹ ਹੈ, ਸਭ ਰਾਜਿਆਂ ਦਾ ਰਾਜਾ ਮਹਾਰਾਜਾ ਹੈ। ਉਸ ਵਾਹਿਗੁਰੂ ਜੀ ਨੂੰ ਧਿਆਉਣਾ ਕਰੀਏ, ਉਸ ਵਾਹਿਗੁਰੂ ਜੀ ਦੇ ਚਰਨਾਂ ਦਾ ਧਿਆਨ ਧਾਰੀਏ। ਹੇ ਮੇਰੀਏ ਸੋਹਣੀਏ ਜਿੰਦੇ, ਉਸ ਵਾਹਿਗੁਰੂ ਸੱਚੇ ਪਾਤਸ਼ਾਹ ਨਾਲ ਪ੍ਰੇਮ ਪਾਈਏ, ਪ੍ਰੀਤ ਪਾਈਏ, ਜਿਹੜਾ ਰਾਜਿਆਂ ਦਾ ਰਾਜਾ, ਮਹਾਰਾਜਿਆਂ ਦਾ ਮਹਾਰਾਜਾ ਹੈ। ਸੋ ਖਾਲਸਾ ਜੀ, ਕਲਗੀਧਰ ਸਵਾਮੀ ਜੀ ਮਹਾਰਾਜ ਆਪਣੀ ਪਾਵਨ ਪਵਿੱਤਰ ਧੁਰ ਕੀ ਬਾਣੀ ਸ੍ਰੀ ਜਾਪ ਸਾਹਿਬ ਵਿੱਚ ਬਚਨ ਕਰਦੇ, ਰਾਜਾਨ ਰਾਜ ਪਾਨਾਨ ਭਾਨ ਦੇਵਾਨ ਦੇਵ ਉਪਮਾ ਮਹਾਨ ਸਤਿਗੁਰੂ। ਐਸੇ ਦੀਨ ਦਿਆਲ ਪਾਤਸ਼ਾਹ ਮਹਾਰਾਜ ਜੀਆਂ ਦਾ ਖਾਲਸਾ ਜੀ ਸਰੂਪ ਹੈ। ਸੋ ਇਸ ਕਰਕੇ ਗੁਰਮੁਖੋ, ਤਿਸ ਹੀ ਕੀ ਕਰ ਆਸ ਮਨ ਜਿਸ ਕਾ ਸਭਸ ਵੇਸਾਹੁ। ਜਿਹੜੇ ਜੀਵ ਖਾਲਸਾ ਜੀ, ਸਾਰੇ ਜੀਵ ਲਗਭਗ ਉਸ ਪਰਮੇਸ਼ਰ ਵਾਹਿਗੁਰੂ ਜੀ ਤੇ ਭਰੋਸਾ ਕਰਦੇ ਹਨ ਤੇ ਮਹਾਰਾਜ ਸਾਨੂੰ ਵੀ ਸਮਝਾਉਂਦੇ ਆ ਕਿ ਆਪਣੇ ਮਨਾਂ ਨੂੰ ਆਖਣਾ ਕਰੋ, ਸਿਰਫ ਉਹ ਪਰਮੇਸ਼ਰ ਹੀ ਹੈ ਜਿਹੜਾ ਸਭ ਜੀਵਾਂ ਦੀ ਸਹਾਇਤਾ ਕਰਦਾ ਹੈ, ਸਾਰਿਆਂ ਜੀਵਾਂ ਦੀ ਰੱਖਿਆ ਕਰਦਾ ਹੈ। ਉਹਦੇ ਤੋਂ ਬਿਨਾਂ ਹੋਰ ਕੋਈ ਵੀ ਖਾਲਸਾ ਜੀ ਭਰੋਸੇ ਦੇ ਯੋਗ ਨਹੀਂ ਹੈ। ਸੋ ਮਹਾਰਾਜ ਕਹਿੰਦੇ ਹਨ, ਸਭ ਸਿਆਣਪਾਂ ਛੱਡ ਕੇ ਗੁਰ ਕੀ ਚਰਣੀ ਪਾਹੋ। ਆਪਣੀਆਂ ਸਾਰੀਆਂ ਸਿਆਣਪਾਂ, ਸਾਰੀਆਂ ਗੱਲਾਂ ਨੂੰ ਛੱਡ ਕੇ ਤੇ ਗੁਰੂ ਮਹਾਰਾਜ ਦੀ ਸ਼ਰਣੀ ਪੈਣਾ ਚਾਹੀਦਾ। ਸਾਡੇ ਗੁਰੂ ਕੌਣ ਹਨ? 10 ਪਾਤਸ਼ਾਹੀਆਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਖਾਲਸਾ ਪੰਥ ਵੀ ਸਾਡਾ ਗੁਰੂ ਹੈ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਡੇ ਗੁਰੂ ਹਨ, ਉੱਥੇ ਖਾਲਸਾ ਜੀ ਗੁਰੂ ਕਾ ਖਾਲਸਾ ਵੀ ਸਾਡਾ ਗੁਰੂ ਹੈ, ਕਿਉਂਕਿ ਮਹਾਰਾਜ ਜੀਆਂ ਨੇ ਆਪਣਾ ਸਰੂਪ ਆਖਿਆ ਹੈ। ਤੇ ਜਦੋਂ ਆਪਾਂ ਨਾਮ ਲੈਣਾ ਹੋਵੇ, ਗੁਰੂ ਵਾਲੇ ਬਣਨਾ ਹੋਵੇ, ਫਿਰ ਸਾਨੂੰ ਪੰਜਾਂ ਸਿੰਘਾਂ ਦੇ ਪੇਸ਼ ਹੋਣਾ ਪੈਂਦਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਅੰਦਰ ਪੰਜ ਸਿੰਘ ਤਿਆਰ ਬਰ ਤਿਆਰ ਹੋ ਕੇ ਖਾਲਸਾ ਜੀ ਜਦੋਂ ਖੰਡੇ ਬਾਟੇ ਦੀ ਪੌਲ ਨੂੰ ਤਿਆਰ ਕਰਦੇ ਹਨ, ਫਿਰ ਸਾਡੇ ਅੱਖਾਂ ਵਿੱਚ, ਸਿਰ ਵਿੱਚ, ਮੁਖ ਵਿੱਚ ਖਾਲਸਾ ਜੀ ਉਹ ਬੂੰਦਾਂ ਪੈਂਦੀਆਂ ਹਨ ਤੇ ਸਾਨੂੰ ਉਸ ਵੇਲੇ ਨਾਮ ਦੀ ਪ੍ਰਾਪਤੀ ਹੁੰਦੀ ਹੈ, ਜਦੋਂ ਪੰਜ ਸਿੰਘ ਆਖਦੇ, ਬੋਲ ਗੁਰਮੁਖਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਕਰਕੇ ਗੁਰਮੁਖੋ, ਪੰਥ ਵੀ ਸਾਡਾ ਗੁਰੂ ਹੈ, ਪੰਥ ਵਿੱਚ ਵੀ ਉਹੀ ਜੋਤ ਹੈ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ। ਪੰਜਾਂ ਨੂੰ ਨਮਸਕਾਰ ਕਰਨੀ, ਪੰਜਾਂ ਕੋਲੋਂ ਅਰਦਾਸ ਕਰਾਉਣੀ, ਇਹ ਵੀ ਸਾਡੀ ਮਰਿਆਦਾ ਹੈ। ਪੰਜ ਸਿੰਘ ਜੋ ਹੁਕਮ ਕਰ ਦੇਣ, ਸਾਰੇ ਪੰਥ ਨੂੰ ਮੰਨਣਾ ਪੈਂਦਾ ਹੈ, ਇਹ ਵੀ ਸਾਡੀ ਮਰਿਆਦਾ ਹੈ। ਸੋ ਇਸ ਕਰਕੇ ਆਪਣੇ ਗੁਰਾਂ ਦੇ ਚਰਣੀ ਲੱਗੀਏ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਧੁਰ ਕੀ ਬਾਣੀ, ਉਹਨੂੰ ਮਨ ਵਿੱਚ ਵਸਾਈਏ ਖਾਲਸਾ ਜੀ। ਬਹੁਤੇ ਨਹੀਂ ਕਰ ਸਕਦੇ, ਪੰਜ ਬਾਣੀਆਂ ਅੰਮ੍ਰਿਤ ਵੇਲੇ ਪੜ੍ਹਿਆ ਕਰੋ, ਦੋ ਬਾਣੀਆਂ ਸ਼ਾਮ ਨੂੰ ਪੜ੍ਹਿਆ ਕਰੋ। ਦਿਨ ਵੇਲੇ ਸਮਾਂ ਮਿਲੇ ਤੇ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਨਿਤ ਕਰੋ। ਜਿਹੜਾ ਮਨੁੱਖ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕਰਦਾ ਹੈ ਖਾਲਸਾ ਜੀ, ਸੁੱਖਾਂ ਦੀ ਮਣੀ ਹੈ, ਉਹਨੂੰ ਸੁੱਖ ਨਸੀਬ ਹੁੰਦੇ ਹਨ, ਸੁੱਖਾਂ ਦੀ ਖਾਲਸਾ ਜੀ ਪ੍ਰਾਪਤੀ ਹੁੰਦੀ ਹੈ। ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਦੇ ਨਾਲ ਕਲਯੁਗ ਪ੍ਰਭਾਵ ਨਹੀਂ ਪਾਉਂਦਾ, ਮਾਇਆ ਦਾ ਪ੍ਰਭਾਵ ਨਹੀਂ ਪੈਂਦਾ।
ਸ੍ਰੀ ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਦੇ ਨਾਲ ਸਬਰ ਸੰਤੋਖ ਆਉਂਦਾ ਹੈ। ਖਾਲਸਾ ਜੀ, ਸ਼ੁਭ ਗੁਣ ਹਿਰਦੇ ਵਿੱਚ ਪ੍ਰਵੇਸ਼ ਕਰਦੇ ਹਨ। ਸੁਖਮਨੀ ਸਾਹਿਬ ਦੀ ਬਾਣੀ ਪੜ੍ਹਨ ਦੇ ਨਾਲ ਪਾਪ ਨਾਸ ਹੁੰਦੇ ਹਨ ਤੇ ਮਹਾਰਾਜ ਕਹਿੰਦੇ ਹਨ ਚੰਗੀ ਬਿਰਤੀ ਬਣ ਜਾਂਦੀ ਹੈ। ਅਗਾਂਹ ਬਾਰੇ ਪਤਾ ਲੱਗ ਜਾਂਦਾ ਕਿ ਭਾਈ ਉੱਥੇ ਨਾਮ ਦੀ ਪ੍ਰਾਪਤੀ ਹੋਣੀ ਹੈ। ਜਿਹੜੇ ਨਾਮ ਦੀ ਪ੍ਰਾਪਤੀ ਹੋਏਗੀ ਕੋਲੇ ਤੇ ਫਿਰ ਹੀ ਸਾਡੀ ਅੱਗੇ ਰੱਖਿਆ ਹੋਵੇਗੀ, ਨਹੀਂ ਤੇ ਅਗਲਾ ਰਸਤਾ ਬਹੁਤ ਔਖਾ ਹੈ। ਸੋ ਸੱਚੇ ਪਾਤਸ਼ਾਹ ਦੀ ਸ਼ਰਨ ਵਿੱਚੋਂ ਹੀ ਖਾਲਸਾ ਜੀ ਸਾਨੂੰ ਸੁੱਖ ਤੇ ਖੁਸ਼ੀਆਂ ਪ੍ਰਾਪਤ ਹੋਣਗੀਆਂ, ਕਿਉਂਕਿ ਉਹਦੀ ਸ਼ਰਣੀ ਤਾਂ ਪੈਣਾ ਹੈ ਕਿਉਂਕਿ ਰੱਬ ਵਰਗਾ ਹੋਰ ਹੋਰ ਕੋਈ ਨਹੀਂ। ਮਹਾਰਾਜ ਕਹਿੰਦੇ ਤਿਸ ਕੀ ਸ਼ਰਣੀ ਪਰ ਮਨਾ ਜਿਸ ਜੇਵੜ ਅਵਰ ਨਾ ਕੋਏ। ਉਸ ਵਾਹਿਗੁਰੂ ਜੀ ਦੀ ਸ਼ਰਣੀ ਪੈ ਜਿਸ ਵਾਹਿਗੁਰੂ ਜੀ ਵਰਗਾ ਦੂਜਾ ਕੋਈ ਨਹੀਂ ਹੈ। ਮਹਾਰਾਜ ਦਾ ਕੋਈ ਸ਼ਰੀਕ ਨਹੀਂ ਹੈ, ਉਹ ਇੱਕੋ ਇੱਕ ਦਾਤਾ ਹੈ, ਇੱਕ ਓੰਕਾਰ ਹੈ ਖਾਲਸਾ ਜੀ, ਸਤਿ ਨਾਮ ਹੈ, ਸੱਚਾ ਹੀ ਉਹਦਾ ਨਾਮ ਹੈ, ਕਰਤਾ ਪੁਰਖ ਹੈ, ਸਾਰਾ ਕੁਝ ਕਰਨ ਵਾਲਾ ਪੁਰਖ ਹੈ। ਉਹ ਇਨਸਾਨ ਬੰਦਾ ਹੈ, ਪੁਰਖ ਮੰਨਿਆ ਹੈ, ਮਹਾਂਪੁਰਖ ਹੈ ਉਹ। ਤੇ ਮਹਾਰਾਜ ਕਹਿੰਦੇ ਨਿਰਭਉ ਹੈ, ਉਹਨੂੰ ਕਿਸੇ ਦਾ ਭੈ ਨਹੀਂ, ਕਿਸੇ ਤੋਂ ਡਰਦਾ ਨਹੀਂ, ਨਿਰਵੈਰ ਹੈ। ਖਾਲਸਾ ਜੀ ਕਿਸੇ ਨਾਲ ਵੀ ਵੈਰ ਨਹੀਂ ਕਰਦਾ। ਅਕਾਲ ਮੂਰਤ ਹੈ, ਮੌਤ ਤੋਂ ਖਾਲਸਾ ਜੀ ਉੱਪਰ ਦੀ ਚੀਜ਼ ਹੈ, ਮੌਤ ਨੂੰ ਮਾਰਨ ਵਾਲਾ ਉਹ ਅਕਾਲ ਹੈ। ਸੋ ਮਹਾਰਾਜ ਕਹਿੰਦੇ ਅਕਾਲ ਮੂਰਤ ਅਜੂਨੀ, ਜੂਨਾਂ ਵਿੱਚ ਉਹ ਨਹੀਂ ਆਉਂਦਾ। ਸੈਭੰ ਹੈ, ਆਪਣੇ ਆਪ ਤੋਂ ਪ੍ਰਕਾਸ਼ਮਾਨ ਹੈ, ਕਿਸੇ ਕੋਲੋਂ ਕੁਛ ਨਹੀਂ ਮੰਗਦਾ, ਸਭ ਕੁਝ ਖਾਲਸਾ ਜੀ ਉਹਦੇ ਅੰਦਰੋਂ ਹੀ ਫੁੱਟਦਾ ਹੈ, ਪ੍ਰਕਾਸ਼ ਹੁੰਦਾ ਹੈ। ਐਸਾ ਪਰਮੇਸ਼ਰ ਕਿਵੇਂ ਮਿਲਦਾ ਹੈ? ਧੰਨ ਗੁਰੂ ਨਾਨਕ ਸਾਹਿਬ ਦੀ ਕਿਰਪਾ ਨਾਲ। ਆਪਣੇ ਗੁਰੂ ਨੂੰ ਖੁਸ਼ ਕਰ ਲਿਆ ਤੇ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਐਡੀ ਕੀ ਗੱਲ ਹੈ ਆਪਣੇ ਗੁਰੂ ਨੂੰ ਖੁਸ਼ ਕਰਨਾ। ਤੇ ਗੁਰੂ ਕਿਵੇਂ ਖੁਸ਼ ਹੁੰਦਾ? ਗੁਰੂ ਦੇ ਬਚਨ ਕਮਾ ਕੇ। ਜੇ ਕੋ ਬਚਨ ਕਮਾਵੈ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਜਿਹੜਾ ਗੁਰੂ ਦਾ ਬਚਨ ਕਮਾ ਲੈਂਦਾ ਹੈ ਗੁਰਮੁਖੋ, ਉਹ ਫਿਰ ਤਰ ਜਾਂਦਾ। ਗੁਰੂ ਕਾ ਬਚਨ ਕੀ ਹੈ? ਭਾਈ ਕੇਸਾ ਧਾਰੀ ਹੋਵੋ। ਗੁਰੂ ਕਾ ਬਚਨ ਕੀ ਹੈ? ਅੰਮ੍ਰਿਤ ਧਾਰੀ ਹੋਵੋ। ਗੁਰੂ ਕਾ ਬਚਨ ਕੀ ਹੈ? ਅੰਮ੍ਰਿਤ ਵੇਲੇ ਜਾਗੋ, ਬਾਣੀ ਪੜ੍ਹੋ, ਨੇਕੀ ਕਰੋ, ਗੁਰੂ ਘਰ ਜਾਓ, ਦਰਸ਼ਨ ਕਰੋ, ਸੇਵਾ ਕਰੋ, ਸਿਮਰਨ ਕਰੋ, ਕਿਰਤ ਧਰਮ ਦੀ ਕਰੋ, ਵੰਡ ਕੇ ਖਾਓ, ਨਾਮ ਜਪੋ। ਇਹ ਗੁਰੂ ਕਾ ਹੁਕਮ ਹੈ। ਤਿਆਰ ਬਰ ਤਿਆਰ ਰਹੋ, ਜਿੱਥੇ ਕਿਤੇ ਲੋੜ ਪੈਂਦੀ ਹੈ ਸਿਰ ਦੇਣ ਦੀ, ਸਿਰ ਦੇਣ ਵਾਸਤੇ ਤਿਆਰ ਰਹੋ। ਇਹ ਗੁਰੂ ਕੇ ਹੁਕਮ ਹਨ। ਜਿਹੜਾ ਗੁਰੂ ਕੇ ਹੁਕਮਾਂ ਦੇ ਵਿੱਚੋਂ ਇੱਕ ਵੀ ਹੁਕਮ ਨੂੰ ਕਮਾਉਂਦਾ ਹੈ ਖਾਲਸਾ ਜੀ, ਉਹਨੂੰ ਧੰਨ ਗੁਰੂ ਨਾਨਕ ਸਾਹਿਬ ਦੀ ਖੁਸ਼ੀ ਨਸੀਬ ਹੁੰਦੀ ਹੈ। ਤੇ ਜਿਹਨੂੰ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦੀ ਖੁਸ਼ੀ ਮਿਲ ਜਾਵੇ, ਉਹਨੂੰ ਫਿਰ ਖਾਲਸਾ ਜੀ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ, ਉਹ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਂਦੀ ਹੈ। ਜਿਹੜਾ ਮੁੱਢ ਤੋਂ ਸੱਚ ਹੈ ਖਾਲਸਾ ਜੀ, ਜੁਗਾਂ ਜੁਗੰਤਰਾਂ ਤੋਂ ਸੱਚ ਹੈ, ਹੈਗਾ ਵੀ ਸੱਚ ਹੈ ਤੇ ਰਵੇਗਾ ਵੀ ਸੱਚ।
ਉਹਦੀ ਪ੍ਰਾਪਤੀ ਹੋ ਜਾਂਦੀ ਹੈ ਜਦੋਂ ਗੁਰੂ ਨਾਨਕ ਸਾਹਿਬ ਖੁਸ਼ ਹੋ ਜਾਵਣ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਮਨ ਮੇਰੇ ਸੁਖ ਸਹਿਜ ਸੇਤੀ ਜਪ ਨਾਉ। ਇਹ ਆਨੰਦ ਤੇ ਆਤਮਾ ਨੂੰ ਅਡੋਲ ਕਰਨ ਵਾਲਾ ਪਰਮੇਸ਼ਰ ਦਾ ਜਿਹੜਾ ਨਾਮ ਹੈ, ਉਹਨੂੰ ਸਿਮਰਿਆ ਕਰੋ, ਉਹਨੂੰ ਧਿਆਇਆ ਕਰੋ। ਕਿੱਦਾਂ ਧਿਆਉਣਾ ਹੈ, ਕਦੋਂ ਕਦੋਂ ਧਿਆਉਣਾ ਹੈ? ਕਈ ਪੁੱਛਦੇ ਆ ਕਿੰਨਾ ਚਿਰ ਨਾਮ ਜਪੀਏ, ਕਿੰਨਾ ਚਿਰ ਅਭਿਆਸ ਕਰੀਏ, ਇਹ ਜਿਹੜਾ ਤੁਸੀਂ ਸ਼ਬਦ ਦੱਸਦੇ ਹੋ ਕਿੰਨਾ ਕੁ ਚਿਰ ਪੜ੍ਹਨਾ? ਮਹਾਰਾਜ ਕਹਿੰਦੇ, ਆਠ ਪਹਿਰ ਪ੍ਰਭ ਧਿਆਏ ਤੂੰ, ਗੁਣ ਗੋਇੰਦ ਨਿਤ ਗਾਓ। ਅੱਠੇ ਪਹਿਰ ਵਾਹਿਗੁਰੂ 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 ਰਸਨਾ ਤੇ ਚੱਲਦਾ ਰਵੇ, ਫਿਰ ਜਾ ਕੇ ਖਾਲਸਾ ਜੀ ਕੋਈ ਕਿਣਕਾ ਮਾਤਰ ਪ੍ਰਾਪਤੀ ਹੁੰਦੀ ਹੈ। ਤੇ ਆਪਾਂ ਤੇ ਇੱਕ ਪਾਠ ਕਰਦੇ ਹਾਂ, ਉਹ ਵੀ ਸਾਡਾ ਧਿਆਨ ਨਹੀਂ ਜੁੜਦਾ ਤੇ ਉਹਦਾ ਵੀ ਢੰਡੋਰਾ ਪਿੱਟ ਦਿੰਦੇ ਹਾਂ ਕਿ ਪਾਠ ਕਰਦੇ ਹਾਂ, ਪਾਠ ਕਰਦੇ ਹਾਂ। ਸੋ ਨਹੀਂ ਗੁਰਮੁਖੋ, ਆਪਣੀ ਕੀਤੀ ਕਮਾਈ ਨੂੰ ਮਹਾਰਾਜ ਕਹਿੰਦੇ ਸਾਂਭ ਕੇ ਰੱਖੋ। ਜਦੋਂ ਆਪਾਂ ਪਾਠ ਜਾਪ ਅਭਿਆਸ ਕਰਦੇ ਹਾਂ, ਉਹਨੂੰ ਵਧਾਓ। ਇੱਕ ਕਰਦੇ ਹੋ ਫਿਰ ਦੋ ਕਰਨੇ ਸ਼ੁਰੂ ਕਰੋ, ਦੋ ਕਰਦੇ ਹੋ ਫਿਰ ਚਾਰ ਕਰੋ, ਚਾਰ ਤੋਂ ਫਿਰ ਛੇ ਕਰੋ। ਇੱਦਾਂ ਹੌਲੀ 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 ਆਪਣੀ ਮਿਹਨਤ ਨੂੰ ਜਿੱਦਾਂ ਜਿੱਦਾਂ ਵਧਾਈ ਜਾਓਗੇ, ਤਿਉਂ ਤਿਉਂ ਤੁਹਾਡੀ ਅਵਸਥਾ ਬਣੀ ਜਾਵੇਗੀ, ਵਾਹਿਗੁਰੂ ਜੀ ਦੇ ਨੇੜੇ ਹੁੰਦੇ ਜਾਓਗੇ। ਤੇ ਜਦੋਂ ਵਾਹਿਗੁਰੂ ਜੀ ਦੇ ਨੇੜੇ ਹੋ ਜਾਂਦੇ ਹਾਂ, ਫਿਰ ਖਾਲਸਾ ਜੀ ਆਤਮਿਕ ਸੁੱਖ, ਆਤਮਿਕ ਸੁੱਖ ਉਹ ਹੁੰਦੇ ਆ ਜਿਵੇਂ ਭਾਈ ਮਤੀ ਦਾਸ ਜੀ ਨੂੰ ਆਰੇ ਨਾਲ ਚੀਰ ਦਿੱਤਾ ਗਿਆ, ਉਹਨਾਂ ਨੂੰ ਦੁੱਖ ਕੋਈ ਨਹੀਂ ਹੋਇਆ। ਭਾਈ ਦਇਆਲਾ ਜੀ ਨੂੰ ਅੱਗ 'ਚ ਉਬਾਲ, ਦੇਗੇ 'ਚ ਉਬਾਲ ਦਿੱਤਾ ਗਿਆ, ਉਹਨਾਂ ਨੂੰ ਕੋਈ ਦੁੱਖ ਨਹੀਂ ਹੋਇਆ। ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਖਿਲਾਰ ਦਿੱਤਾ ਗਿਆ, ਕੋਈ ਦੁੱਖ ਨਹੀਂ ਹੋਇਆ। ਵੱਡੇ ਸਾਹਿਬਜ਼ਾਦੇ ਖਾਲਸਾ ਜੀ ਸ਼ਹੀਦ ਹੋ ਗਏ ਜੰਗ ਵਿੱਚ, ਕੋਈ ਦੁੱਖ ਨਹੀਂ। ਕਿਉਂ ਕੋਈ ਦੁੱਖ ਨਹੀਂ? ਕਿਉਂਕਿ ਉਹਨਾਂ ਦੀ ਆਤਮਾ ਅਡੋਲ ਹੋ ਜਾਂਦੀ, ਉਹਨਾਂ ਨੂੰ ਆਤਮਿਕ ਸੁੱਖ ਪ੍ਰਾਪਤ ਹੋ ਜਾਂਦੇ। ਸੋ ਇਸ ਕਰਕੇ ਮਹਾਰਾਜ ਕਿਰਪਾ ਕਰਨ, ਸਾਨੂੰ ਵੀ ਮੱਤ ਆਵੇ, ਸੁਮੱਤ ਆਵੇ, ਆਪਾਂ ਵੀ ਸਤਿਗੁਰਾਂ ਦੇ ਚਰਨਾਂ ਨਾਲ ਧਿਆਨ ਧਰ ਕੇ ਜੁੜ ਸਕੀਏ, ਗੁਰਸਿੱਖ ਬਣੀਏ, ਗੁਰੂ ਕੀ ਸਿੱਖੀ ਮੰਗੀਏ, ਗੁਰੂ ਕੀ ਸਿੱਖੀ ਕਮਾਈਏ, ਫਿਰ ਸਦੀਵੀ ਸੁੱਖ ਸਾਡੀਆਂ ਝੋਲੀਆਂ ਵਿੱਚ ਆ ਪੈਣਗੇ। ਫਿਰ ਸਾਨੂੰ ਕਿਸੇ ਅੱਗੇ ਹੱਥ ਅੱਡਣ ਦੀ ਲੋੜ ਨਹੀਂ, ਕਿਉਂਕਿ ਜਦੋਂ ਦਾਤਾ ਹੀ ਆ ਗਿਆ ਘਰ, ਫਿਰ ਪਿੱਛੇ ਕੀ ਰਹਿ ਜਾਂਦਾ ਹੈ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਦੀ ਕਿਰਪਾ ਸਦਕਾ ਜੋ ਆਈ ਹੈ। ਧੰਨ ਬਾਬਾ ਦੀਪ ਸਿੰਘ ਸਾਹਿਬ, ਧੰਨ ਬਾਬਾ ਨੌਧ ਸਿੰਘ ਸਾਹਿਬ, ਧੰਨ ਬਾਬਾ ਗੁਰਬਖਸ਼ ਸਿੰਘ ਸਾਹਿਬ, ਧੰਨ ਭਾਈ ਤਾਰੂ ਸਿੰਘ ਸਾਹਿਬ, ਧੰਨ ਭਾਈ ਮਣੀ ਸਿੰਘ ਸਾਹਿਬ ਵਰਗੇ ਸੂਰਮੇ, ਮਹਾਨ ਸੂਰਮੇ ਖਾਲਸਾ ਜੀ, ਐਸੇ ਸਤਿਗੁਰੂ ਜੀ ਮਹਾਰਾਜ ਜੀਆਂ ਉੱਤੋਂ ਆਪਾ ਵਾਰਨ ਵਾਲੇ ਸ਼ਹੀਦ ਸਿੰਘ, ਜਿਨ੍ਹਾਂ ਦੇ ਚਰਨਾਂ ਵਿੱਚ ਨਮਸਕਾਰ ਕੀਤਿਆਂ ਹੀ ਖਾਲਸਾ ਜੀ ਮਨ ਵਿੱਚ ਆਨੰਦ ਆ ਜਾਂਦਾ ਹੈ, ਮਨ ਖਿੜ ਜਾਂਦਾ ਹੈ, ਜਿਨ੍ਹਾਂ ਦੀ ਕਿਰਪਾ ਸਦਕਾ ਹੱਡ ਬੀਤੀ ਆਈ ਹੈ। ਆਓ ਸਰਵਣ ਕਰੀਏ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭਾਈ ਸਾਹਿਬ ਹੁਣਾਂ ਨੇ ਸੁਣਾਉਣਾ ਕੀਤੀ ਹੈ। ਤੇ ਭਾਈ ਸਾਹਿਬ ਦੱਸਦੇ ਆ ਕਿ ਮੈਂ ਅੰਮ੍ਰਿਤਧਾਰੀ ਤੇ ਨਹੀਂ ਹਾਂ, ਪਰ ਹੁਣ ਮੇਰਾ ਮਨ ਹੈ ਕਿ ਮੈਂ ਅੰਮ੍ਰਿਤਧਾਰੀ ਹੋਵਾਂ, ਗੁਰੂ ਕਾ ਸਿੱਖ ਬਣਾਂ, ਗੁਰੂ ਕਾ ਸਿੰਘ ਸਜਾਂ, ਬਾਣੀ ਪੜ੍ਹਿਆ ਕਰਾਂ, ਨਾਮ ਜਪਿਆ ਕਰਾਂ। ਕਹਿੰਦਾ ਮੇਰੀ ਪੂਰੀ ਇੱਛਾ ਹੈ, ਮਹਾਰਾਜ ਕਿਰਪਾ ਕਰਨ।
ਸਾਡੀ ਵੀ ਇਹੀ ਅਰਦਾਸ ਹੈ ਕਿ ਮਹਾਰਾਜ ਤੁਹਾਨੂੰ ਆਪਣੇ ਘਰ ਵਿੱਚ ਸ਼ਾਮਲ ਕਰਨ। ਸੋ ਭਾਈ ਸਾਹਿਬ ਨੇ ਦੱਸਿਆ, ਆਪਣੇ ਮਨ ਦੀ ਸਾਰੀ ਖੇਡ ਦੱਸੀ। ਕਹਿੰਦੇ ਵੀ ਹੁਣ ਭਾਈ ਸਾਹਿਬ ਜੀ ਪੂਰਾ ਮਨ ਹੈ ਤੇ ਮੈਂ ਚਾਹੁੰਦਾ ਹਾਂ ਨਿਹੰਗ ਸਿੰਘਾਂ ਕੋਲੋਂ ਅੰਮ੍ਰਿਤ ਛਕਣਾ। ਤੇ ਬਾਬਾ ਬਕਾਲਾ ਸਾਹਿਬ ਮੱਸਿਆ ਨੂੰ ਖਾਲਸਾ ਜੀ ਅੰਮ੍ਰਿਤ ਛਕਾਇਆ ਜਾਂਦਾ ਹੈ ਪੰਜ ਤਿਆਰ ਬਰ ਤਿਆਰ ਸਿੰਘਾਂ ਵੱਲੋਂ। ਤੇ ਉਹ ਕਹਿੰਦੇ ਸੀ ਮੱਸਿਆ ਤੇ ਮੈਂ ਹੁਣ ਛਕਾਂਗਾ, ਮੱਸਿਆ ਆਉਣ ਵਾਲੀ ਹੈ ਤੇ ਉਦੋਂ ਭਾਵੇਂ ਗੁਰੂ ਕਾ ਸਿੱਖ ਉਹ ਸੱਜ ਜਾਵੇ। ਉਹਦੀ ਇਹ ਹੱਡ ਬੀਤੀ ਹੈ, ਉਹਨਾਂ ਨੇ ਸੁਣਾਉਣਾ ਕੀਤੀ ਹੈ ਖਾਲਸਾ ਜੀ। ਭਾਈ ਸਾਹਿਬ ਦੱਸਦੇ ਆ ਕਿ ਵੀਰ ਜੀ ਵੀ ਮੈਂ ਚਲੋ ਥੋੜ੍ਹੀ ਬਹੁਤੀ ਅਸੀਂ ਬਾਣੀ ਪੜ੍ਹ ਲੈਂਦੇ ਹਾਂ, ਜਪਜੀ ਸਾਹਿਬ ਦਾ ਪਾਠ। ਕਹਿੰਦਾ ਮੈਂ ਛੋਟੇ ਹੁੰਦਿਆਂ ਸੰਥਿਆ ਕਰਦਾ ਹੁੰਦਾ ਸਾਂ। ਸਾਡੇ ਗ੍ਰੰਥੀ ਸਿੰਘ ਘਰ ਘਰ ਆ ਕੇ ਕਈ ਵਾਰ ਇੱਕ ਦੇ ਘਰ ਆ ਜਾਣਾ, ਉੱਥੇ ਦੋ ਚਾਰ ਸਿੰਘ ਇਕੱਠੇ ਕਰ ਲੈਣੇ, ਸੰਥਿਆ ਕਰਾਉਣੀ, ਮੁਹਾਰਨੀ ਪੜ੍ਹਾਉਣੀ। ਤੇ ਕਹਿੰਦਾ ਵੀ ਮੈਂ ਜਪਜੀ ਸਾਹਿਬ ਦੀ ਮੇਰੀ ਸੰਥਿਆ ਸੀ, ਜਪਜੀ ਸਾਹਿਬ ਮੈਂ ਪੜ੍ਹ ਲੈਂਦਾ ਸਾਂ ਸ਼ੁੱਧ ਮਹਾਰਾਜ ਦੀ ਕਿਰਪਾ ਦੇ ਨਾਲ। ਇਹ ਦੱਸਦਾ ਵੀਰ ਕਿ ਵਿੱਚ ਜੇ ਮੈਂ ਛੱਡ ਦਿੱਤੀ, ਮੈਂ ਬਾਹਰ ਚਲਾ ਗਿਆ ਹਾਂ। ਤੇ ਕਹਿੰਦੇ ਜਦੋਂ ਮੈਂ ਬਾਹਰੋਂ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਤੇ ਫਿਰ ਪਿੱਛੇ ਮੈਂ ਇਕੱਲਾ ਇਕੱਲਾ ਹੀ ਸਾਂ, ਮੈਂ ਫਿਰ ਘਰੇ ਆ ਗਿਆ। ਇੱਥੇ ਆ ਕੇ ਆਪਣਾ ਕੰਮਕਾਜ ਇੱਥੇ ਕਰਨ ਲੱਗ ਪਿਆ। ਤੇ ਇਹ ਵੀਰ ਦੱਸਦਾ ਕਿ ਮੈਂ ਰਾਤ ਨੂੰ ਆਉਂਦਾ ਸਾਂ ਕਿਤਿਓਂ, ਮੈਂ ਕਿਤੇ ਗਿਆ ਸਾਂ, ਤੇ ਕਹਿੰਦੇ ਰਾਤ ਨੂੰ ਮੈਂ ਆਉਂਦਾ ਸਾਂ ਤੇ ਰਸਤੇ ਦੇ ਵਿੱਚ ਨਾ ਇੱਕ ਬੋਤਲ ਪਈ ਸੀਗੀ ਤੇ ਇੱਕ ਕੋਈ ਕੱਪੜਾ ਪਿਆ ਸੀ, ਇੱਕ ਸਿਰ ਸੀ ਕਿਸੇ ਜਾਨਵਰ ਦਾ ਮਾਸ, ਤੇ ਉਹ ਪਿਆ ਸੀ। ਕਹਿੰਦਾ ਵੀ ਮੈਨੂੰ ਇੱਕ ਆਦਤ ਹੈ ਵੀ ਮੈਂ ਨਾ ਕੋਈ ਚੀਜ਼ ਦਿਖੇ ਤੇ ਵੇਖਦਾ। ਮੈਨੂੰ ਬਹੁਤ ਜਾਣੇ ਕਹਿੰਦੇ ਆ ਵੀ ਤੂੰ ਉਤਰਿਆ ਨਾ ਕਰ, ਜੇ ਕੋਈ ਰਸਤੇ ਵਿੱਚ ਕੋਈ ਤੈਨੂੰ ਬੰਦੇ ਪੈ ਜਾਣ ਜਾਂ ਕੋਈ ਚੋਰ ਉਚੱਕਾ ਪੈ ਜਾਵੇ, ਤੂੰ ਉਤਰਿਆ ਨਾ ਕਰ। ਤੇ ਕਹਿੰਦਾ ਮੈਂ ਵੇਖਣ ਲੱਗ ਪਿਆ। ਕਹਿੰਦਾ ਮੈਂ ਗੱਡੀ ਉਤਰ ਕੇ ਜਾ ਕੇ ਤੇ ਜਦੋਂ ਵੇਖਿਆ ਤੇ ਉੱਥੇ ਸਮਾਨ ਪਿਆ, ਤੇ ਕਹਿੰਦਾ ਮੈਂ ਨਾ ਲੱਤ ਮਾਰੀ ਉਹਨੂੰ ਸਿਰ ਨੂੰ, ਜਿਹੜਾ ਸਿਰ ਮਾਸ ਦਾ ਕੋਈ ਟੁਕੜਾ ਸੀ। ਕਹਿੰਦਾ ਮੈਂ ਉਹਨੂੰ ਲੱਤ ਮਾਰੀ, ਬੋਤਲ ਪਰੇ ਲੱਤ ਮਾਰ ਕੇ ਪਰੇ ਸਿੱਟਿਆ, ਬੋਤਲ ਵੀ ਪਰੇ ਸਿੱਟੀ। ਕਹਿੰਦਾ ਵੀ ਮੈਂ ਉਹ ਲੱਤ ਮਾਰ ਕੇ ਜਦੋਂ ਗੱਡੀ ਵੱਲ ਨੂੰ ਚੱਲਿਆ ਨਾ ਆਪਣੀ ਵੱਲ ਨੂੰ ਬਹਿਣ ਵਾਸਤੇ, ਕਹਿੰਦਾ ਉਦੋਂ ਹੀ ਮੇਰੇ ਲੱਤ ਵਿੱਚ ਦਰਦ ਛਿੜ ਗਈ, ਮੇਰੀ ਲੱਤ ਵਿੱਚ ਦਰਦ ਹੋਣ ਲੱਗ ਪਈ। ਕਹਿੰਦੇ ਵੀ ਮੈਂ ਬਹੁਤ ਔਖਾ ਆਪਣੇ ਘਰ ਨੂੰ, ਤੋਂ 3 ਕੁ ਕਿਲੋਮੀਟਰ ਉੱਥੋਂ ਮੇਰਾ ਘਰ ਸੀ, ਮੈਂ ਬਹੁਤ ਔਖਾ ਘਰ ਨੂੰ ਆਇਆ, ਮੇਰੀ ਲੱਤ ਦਰਦ ਕਰਨ ਲੱਗ ਪਈ। ਕਹਿੰਦਾ ਪਹਿਲਾਂ ਤਾਂ ਮੇਰੇ ਮਨ ਵਿੱਚ ਕੋਈ ਖਿਆਲ ਨਾ ਆਇਆ, ਬਾਅਦ ਮੈਨੂੰ ਡਰ ਲੱਗਾ ਵੀ ਸ਼ਾਇਦ ਕੋਈ ਕੀ ਪਤਾ ਕੀ ਉੱਥੇ ਬਲਾ ਸੀਗੀ ਵੀ ਉਹਦੇ ਕਰਕੇ ਹੋਇਆ। ਕਹਿੰਦਾ ਵੀ ਮੈਂ ਘਰੇ ਆ ਕੇ ਨਾ ਰਾਤ ਨੂੰ ਤੇ ਮੈਂ ਇਸ਼ਨਾਨ ਕਰਕੇ ਤੇ ਜਪਜੀ ਸਾਹਿਬ ਦਾ ਪਾਠ ਪੜ੍ਹਿਆ ਤੇ ਲੱਤ ਠੀਕ ਹੋ ਗਈ। ਵੈਸੇ ਤਾਂ ਖਾਲਸਾ ਜੀ ਜਪਜੀ ਸਾਹਿਬ ਦਾ ਪਾਠ ਆਪਾਂ ਪੜ੍ਹ ਸਕਦੇ ਹਾਂ ਸੰਧਿਆ ਤੋਂ ਪਹਿਲਾਂ ਪਹਿਲਾਂ, ਤੇ ਜੇ ਕਿਸੇ ਨੇ ਜਾਪ ਰੱਖੇ ਹੋਣ ਉਹ ਜਦੋਂ ਮਰਜ਼ੀ ਕਰ ਸਕਦਾ, ਉਵੇਂ ਸ਼ਾਮ ਨੂੰ ਨਹੀਂ ਪੜ੍ਹੀਦਾ। ਉੱਦਾਂ ਜੇ ਜਾਪ ਰੱਖੇ ਹੋਣ ਫਿਰ ਕੋਈ ਜਿੰਨਾ ਮਰਜ਼ੀ ਜਾਪ ਕਰੀ ਜਾਵੇ, ਰਾਤ ਦਿਨ ਜਦੋਂ ਮਰਜ਼ੀ ਕਰੀ ਜਾਵੇ, ਫਿਰ ਚੜ੍ਹਦੀ ਕਲਾ। ਤੇ ਜਦੋਂ ਭਾਈ ਸਾਹਿਬ ਕਹਿੰਦੇ ਮੈਂ ਕੀਤਾ, ਚਲੋ ਪਾਵਨ ਪਵਿੱਤਰ ਬਾਣੀ ਆ ਸਤਿਗੁਰਾਂ ਦੀ, ਬਾਣੀ ਪੜ੍ਹੀ ਤੇ ਲੱਤ ਠੀਕ ਹੋ ਗਈ। ਤੇ ਕਹਿੰਦੇ ਵੀ ਮੈਂ ਨਾ ਉਹ ਤੋਂ ਬਾਅਦ ਕੀਰਤਨ ਸੋਹਿਲੇ ਦਾ ਜਾਪ ਕਰਕੇ ਸੌਂ ਗਿਆ।
ਅਤੇ ਕਹਿੰਦਾ ਰਾਤ ਨੂੰ ਮੈਨੂੰ ਨਾ ਸੁਪਨਾ ਆਉਂਦਾ, ਬਾਣੀ ਮੈਂ ਪੜ੍ਹੀ ਅਤੇ ਸੁਪਨਾ ਮੈਨੂੰ ਕੀ ਆਉਂਦਾ ਵੀ ਕੋਈ ਬੰਦਾ ਮੇਰੇ ਸਿਰਹਾਣੇ ਖਲੋਤਾ, ਮੈਂ ਆਪਣੇ ਆਪ ਨੂੰ ਦੇਖ ਰਿਹਾ ਸੁਪਨੇ ਵਿੱਚ, ਮੇਰੇ ਸਿਰਹਾਣੇ ਖਲੋਤਾ ਅਤੇ ਮੇਰੇ ਵੱਲ ਵੇਖੀ ਜਾਂਦਾ, ਲੰਮੇ ਲੰਮੇ ਉਹਦੇ ਵਾਲ ਆ, ਮੋਢਿਆਂ ਤੋਂ ਲੰਮੇ ਵਾਲ, ਅੱਧੇ ਅਗਲੇ ਬੰਨੇ ਨੂੰ ਸਿੱਟੇ ਆ, ਅੱਧੇ ਪਿਛਲੇ ਪਾਸੇ ਨੂੰ ਸਿੱਟੇ ਆ ਅਤੇ ਹਰਿਆ ਜਿਹਾ ਉਹਨੇ ਚੋਲਾ ਪਾਇਆ ਅਤੇ ਬੜੀਆਂ ਉਹਦੇ ਗਲ ਵਿੱਚ ਮਾਲਾ ਨੇ ਅਤੇ ਇੱਕ ਹੱਥ ਵਿੱਚ ਪਤਾ ਨਹੀਂ ਕਹਿੰਦਾ ਕੀ ਫੜਿਆ, ਮੈਨੂੰ ਯਾਦ ਨਹੀਂ। ਅਤੇ ਕਹਿੰਦਾ ਸੁਪਨੇ ਵਿੱਚ ਆਇਆ ਵੀ ਮੇਰਾ ਕਹਿੰਦੇ ਇੰਨਾ ਜ਼ਿਆਦਾ ਦਿਲ ਡਰ ਗਿਆ ਸੁਪਨੇ ਵਿੱਚ ਉਹਨੂੰ ਵੇਖ ਕੇ ਅਤੇ ਮੈਂ ਚੀਕ ਮਾਰ ਕੇ ਉੱਠਿਆ। ਜਦੋਂ ਉੱਠਿਆ ਤਾਂ ਕੋਈ ਵੀ ਨਹੀਂ ਸੀਗਾ। ਕਹਿੰਦਾ ਫਿਰ ਮੈਂ ਮੇਰੀ ਘਰ ਵਾਲੀ ਮੈਨੂੰ ਕਹਿੰਦੀ ਵੀ ਕੀ ਗੱਲ ਹੋਈ, ਮੈਂ ਦੱਸਿਆ ਵੀ ਇੱਦਾਂ ਸੁਪਨਾ ਆਇਆ ਮੈਨੂੰ। ਕਹਿੰਦਾ ਮੈਂ ਫਿਰ ਸੌਂ ਗਿਆ। ਕਹਿੰਦਾ ਫਿਰ ਸੌਂ ਗਿਆ, ਮੈਨੂੰ ਫਿਰ ਦਿਖਿਆ ਮੇਰੇ ਸਿਰਹਾਣੇ ਖਲੋਤਾ। ਕਹਿੰਦਾ ਮੈਂ ਫਿਰ ਚੀਕ ਮਾਰ ਕੇ ਉੱਠਿਆ, ਮੇਰੀ ਘਰ ਦੀ ਪੁੱਛਦੀ ਕੀ ਗੱਲ ਆ, ਅਤੇ ਫਿਰ ਮੈਂ ਉਹਨੂੰ ਦੱਸਿਆ ਵੀ ਮੈਂ ਸੌਂਦਾ ਵਾਂ ਅਤੇ ਮੈਨੂੰ ਇੱਥੇ ਖਲੋਤਾ ਬੰਦਾ ਦਿਖਦਾ, ਕੋਈ ਬੰਦਾ ਖਲੋਤਾ। ਅਤੇ ਮੇਰੀ ਘਰ ਵਾਲੀ ਦਾ ਪਹਿਲਾਂ ਹੀ ਦਿਲ ਨਹੀਂ ਸੀਗਾ ਅਤੇ ਸਾਡੇ ਮਾਤਾ ਜੀ ਅਤੇ ਮਤਲਬ ਮੇਰਾ ਦੂਜਾ ਭਰਾ, ਇੱਕ ਛੋਟਾ ਭਰਾ ਆ, ਅਤੇ ਉਹ ਦੂਸਰੇ ਕਮਰੇ 'ਚ ਹੁੰਦੇ ਆ। ਕਹਿੰਦੇ ਅਸੀਂ ਉਹ ਮੇਰੀ ਘਰ ਵਾਲੀ ਡਰ ਕੇ ਉੱਥੇ ਚਲੇ ਗਈ, ਮੈਂ ਵੀ ਚਲਾ ਗਿਆ ਨਾਲ ਵੀ ਚਲੋ ਮਨ ਮੇਰਾ ਡਰ ਗਿਆ। ਕਹਿੰਦਾ ਰਾਤ ਲੰਘ ਗਈ ਇੱਦਾਂ ਅਤੇ ਅਗਲੇ ਦਿਨ ਫਿਰ ਇੱਦਾਂ ਹੋਇਆ, ਇੱਦਾਂ ਹੀ ਹੋਈ ਜਾਵੇ। ਕਹਿੰਦਾ ਫਿਰ ਦਿਨ ਵੇਲੇ ਤਾਂ ਬਿਲਕੁਲ ਠੀਕ ਰਹਿੰਦਾ ਸੀ, ਰਾਤ ਨੂੰ ਇੱਦਾਂ ਹੁੰਦਾ ਸੀ ਅਤੇ ਕਈ ਵਾਰੀ ਲੱਤ 'ਚ ਦਰਦ ਵੀ ਹੋਣੀ। ਕਹਿੰਦਾ ਇੱਕ ਦਿਨ ਮੈਂ ਨਾ ਘਰ ਵਿੱਚ ਘਰੋਂ ਨਿਕਲਦਾ ਸਾਂ, ਅੰਮ੍ਰਿਤ ਵੇਲੇ ਮੈਂ ਜਾਣਾ ਸੀ ਕਿਤੇ, ਅਤੇ ਕਹਿੰਦਾ ਵੀ ਮੈਂ ਗੱਡੀ ਚਲਾਉਂਦਾ ਵੀਰ, ਵੈਸੇ ਉੱਦਾਂ ਹੋਰ ਵੀ ਕੰਮ ਕਰਦਾ ਪਰ ਗੱਡੀ ਵੀ ਨਾਲ ਚਲਾਉਂਦਾ, ਟੈਕਸੀ ਵੀ ਚਲਾਉਂਦਾ। ਕਹਿੰਦਾ ਮੈਂ ਹਨੇਰੇ ਜਿੱਦਾਂ ਨਿਕਲਣਾ ਸੀ ਘਰੋਂ, ਮੈਂ ਨਿਕਲ ਕੇ ਗਿਆ ਅਤੇ ਜਿੱਦਾਂ ਘਰ ਤੋਂ 2-3 ਕਿਲੋਮੀਟਰ ਜਿੱਥੇ ਉਹ ਟੂਣਾ ਕੀਤਾ ਸੀ ਨਾ, ਜਦੋਂ ਮੈਂ ਉੱਥੋਂ ਦੀ ਲੰਘਿਆ ਤਾਂ ਉਹ ਹਰੇ ਕੱਪੜਿਆਂ ਵਾਲਾ ਬੰਦਾ ਉੱਥੇ ਖਲੋਤਾ ਦਿਖਿਆ ਮੈਨੂੰ ਸ਼ੀਸ਼ੇ ਦੇ ਵਿੱਚੋਂ ਦੀ। ਜਦੋਂ ਗੱਡੀ ਦਾ ਸ਼ੀਸ਼ਾ ਪਿਛਲੇ ਪਾਸੇ ਆਪਾਂ ਵੇਖਦੇ ਹਾਂ ਨਾ, ਅਤੇ ਉਹ 'ਤੇ ਜਦੋਂ ਖਾਲਸਾ ਜੀ ਕਹਿੰਦਾ ਲਾਈਟ ਪਈ ਅਤੇ ਲਾਗੋਂ ਦੀ ਲੰਘਿਆ, ਅਤੇ ਜਿੱਦਾਂ ਅਜੇ ਗੱਡੀ ਉਹਦੇ ਲਾਗੋਂ ਲੰਘੀ, ਮੇਰੇ ਪਿਛਲੇ ਟਾਇਰ ਲੰਘੇ, ਅਤੇ ਮੈਂ ਸ਼ੀਸ਼ੇ ਵਾਲੀ ਸਾਈਡ ਤੋਂ ਵੇਖਿਆ ਅਤੇ ਮੈਨੂੰ ਉਹਦੇ ਵਿੱਚ ਉਹ ਦਿਖਿਆ, ਹਰਿਆ ਉਹਨੇ ਸੂਟ ਪਾਇਆ ਉੱਥੇ ਖਲੋਤਾ। ਅਤੇ ਕਹਿੰਦਾ ਵੀ ਮੈਂ ਬਹੁਤ ਹੀ ਜ਼ਿਆਦਾ ਡਰ ਗਿਆ। ਮੈਂ ਬਾਣੀ ਕਹਿੰਦਾ ਗੱਡੀ ਵਿੱਚ ਲਾਈ ਅਤੇ ਮੈਂ ਮਤਲਬ ਮੇਰਾ ਦਿਲ ਹੀ ਨਾ ਕੀਤਾ ਕਿਤੇ ਜਾਣ ਨੂੰ। ਮੈਂ ਘਰੇ ਫੋਨ ਕੀਤਾ ਵੀ ਮੈਨੂੰ ਇੱਦਾਂ ਨਜ਼ਰੀ ਹੋਇਆ ਆ, ਅਤੇ ਮੇਰੀ ਘਰ ਦੀ ਨੇ ਮੇਰੀ ਸੱਸ ਨਾਲ ਗੱਲ ਕੀਤੀ, ਉਹਨਾਂ ਨੇ ਦੱਸਿਆ ਵੀ ਇੱਦਾਂ ਇੱਦਾਂ ਸਾਡੇ ਇੱਕ ਸਿਆਣਾ, ਅਤੇ ਆਪਾਂ ਉਹਨੂੰ ਪੁੱਛ ਲੈਂਦੇ ਹਾਂ, ਅਤੇ ਉਹਦੇ ਕੋਲ ਅਸੀਂ ਗਏ। ਵੈਸੇ ਵੀਰ ਕਹਿੰਦਾ ਮੈਂ ਗਿਆ ਡਰਦਾ, ਉਹਦੇ ਕੋਲ ਗਏ ਤਾਂ ਉਹ ਬੰਦਾ ਕਹਿੰਦਾ ਵੀ ਤੂੰ ਜਿਹੜੇ ਟੂਣੇ ਨੂੰ ਲੱਤ ਮਾਰੀ ਆ, ਟੂਣੇ ਦੇ ਵਿੱਚ ਹੀ ਕਿਸੇ ਨੇ ਉਹ ਚੀਜ਼ ਬੰਨ੍ਹੀ ਸੀ, ਆਪਣੇ ਗਲੋਂ ਲਾਹ ਕੇ ਅਤੇ ਤੇਰੇ ਗਲ ਉਹਨੇ ਪਾਤੀ ਆ, ਤੂੰ ਉਹਨੂੰ ਕਿਉਂ ਪੈਰ ਮਾਰਿਆ, ਤੂੰ ਉਹਨੂੰ ਕਿਉਂ ਛੇੜਿਆ। ਚਲੋ ਸੰਸਾਰ ਵਿੱਚ ਬਹੁਤ ਕੁਛ ਹੈ ਖਾਲਸਾ ਜੀ, ਇਹ ਵੀ ਕੋਈ ਡਰਾਉਣ ਵਾਲੀ ਗੱਲ ਨਹੀਂ ਹੈ, ਪਰ ਮੈਂ ਤੁਹਾਨੂੰ ਇੱਕ ਗੱਲ ਦਾਅਵੇ ਨਾਲ ਕਹਿਣਾ ਕਿ ਜਿਹੜੇ ਗੁਰਸਿੱਖ ਨੇ ਗੁਰੂ ਵਾਲੇ, ਉਹਨਾਂ ਉੱਤੇ ਕੋਈ ਅਸਰ ਨਹੀਂ ਜੇ ਕਿਸੇ ਦਾ ਹੁੰਦਾ, ਭਾਵੇਂ ਕੋਈ ਵੱਡੇ ਤੋਂ ਵੱਡਾ ਕੋਈ ਟੂਣਾ ਕਰ ਲਵੇ। ਜਿਹੜਾ ਬੰਦਾ ਮੂਲ ਮੰਤਰ ਦਾ ਅਭਿਆਸੀ ਜੇ, ਜਿਹੜੇ ਬੰਦੇ ਦੀ ਰਸਨਾ ਉੱਤੇ ਮੂਲ ਮੰਤਰ ਹੈ, ਜਿਸ ਮਨੁੱਖ ਦੇ ਕੋਲੇ ਜਪਜੀ ਸਾਹਿਬ ਦਾ ਪਾਠ ਹੈ, ਜਿਸ ਮਨੁੱਖ ਦੇ ਕੋਲੇ ਸਿਮਰਨ ਅਭਿਆਸ ਹੈ, ਅੰਮ੍ਰਿਤਧਾਰੀ ਹੈ ਖਾਲਸਾ ਜੀ, ਉਹਦੇ ਸਰੀਰ ਦੇ ਨਾਲ ਸ੍ਰੀ ਸਾਹਿਬ ਲਟਕਦੀ ਹੈ, ਉਹਨੂੰ ਕਿਸੇ ਚੀਜ਼ ਦਾ ਭੈ ਨਹੀਂ ਰਹਿੰਦਾ, ਕੋਈ ਚੀਜ਼ ਉਹਦੇ ਉੱਤੇ ਅਸਰ ਨਹੀਂ ਕਰਦੀ। ਮਹਾਰਾਜ ਕਹਿੰਦੇ ਕਿਰਪਾਨ ਪਾਣ ਧਾਰਿਯੰ ਕਰੋੜ ਪਾਪ ਟਾਰਿਯੰ, ਕਿਰਪਾਨ ਧਾਰਨ ਕਰਨ ਦੇ ਨਾਲ ਕਰੋੜਾਂ ਪਾਪ ਨਾਸ ਹੋ ਜਾਂਦੇ। ਇਹੋ ਜਿਹੀਆਂ ਸ਼ਕਤੀਆਂ ਨੇ ਕੀ ਅਸਰ ਕਰਨਾ। ਅਤੇ ਕਹਿੰਦੇ ਜਦੋਂ ਸਿਆਣੇ ਕੋਲ ਗਿਆ, ਉਹਨੇ ਹੋਰ ਸਾਨੂੰ ਡਰਾਤਾ, ਅਸੀਂ ਡਰੇ ਰਹਿਣਾ। ਕਹਿੰਦਾ ਮੈਂ ਰਾਤ ਜਦੋਂ ਰਾਤ ਹੋਣੀ, ਸ਼ਾਮਾਂ ਹੋਣੀਆਂ, ਮੈਂ ਜਾਣੋਂ ਹਟ ਜਾਣਾ ਕਿਤੇ। ਇੱਦਾਂ ਹੋਇਆ। ਕਹਿੰਦੇ ਉਸ ਤੋਂ ਬਾਅਦ ਸਤਿਗੁਰਾਂ ਦੀ ਕੋਈ ਖੇਡ ਵਰਤੀ ਅਤੇ ਇੱਕ ਪੰਡਤ ਜੀ ਸੀਗੇ ਸਾਡੇ ਦੂਸਰੇ ਪਿੰਡ ਰਹਿੰਦੇ, ਛੋਟਾ ਜਿਹਾ ਉੱਥੇ ਮੰਦਰ ਹੈ ਅਤੇ ਉੱਥੇ ਬਹਿੰਦੇ। ਇੱਕ ਦਿਨ ਮੈਂ ਉਹਨਾਂ ਨੂੰ ਮਿਲਿਆ ਅਤੇ ਮੈਂ ਉਹਨਾਂ ਨੂੰ ਸਾਰੀ ਵਾਰਤਾ ਦੱਸੀ ਵੀ ਇੱਦਾਂ ਇੱਦਾਂ ਆਹ ਗੱਲ। ਕਹਿੰਦੇ ਉਹ ਪੰਡਤ ਜੀ ਮੈਨੂੰ ਕਹਿਣ ਲੱਗੇ, ਕਮਲਿਆ, ਅਤੇ ਤੁਸੀਂ ਤਾਂ ਸਿੱਖ ਜੇ, ਅਤੇ ਤੂੰ ਜਾ ਇੱਦਾਂ ਕਰਿਆ ਕਰ, ਬਾਬਾ ਦੀਪ ਸਿੰਘ ਸਾਹਿਬ ਦੇ ਘਰ ਜਾ, ਗੁਰੂ ਰਾਮਦਾਸ ਮਹਾਰਾਜ ਦੇ ਘਰ ਇਸ਼ਨਾਨ ਕਰ ਅਤੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਸੇਵਾ ਕਰਿਆ ਕਰ। ਅੱਜ ਚੁਪਹਿਰੇ 'ਤੇ ਸੰਗਤ ਜਾਂਦੀ ਆ। ਉਹ ਪੰਡਤ ਕਹਿਣ ਲੱਗਾ, ਕਹਿੰਦਾ ਵੀ ਚੁਪਹਿਰੇ 'ਤੇ ਸੰਗਤ ਜਾਂਦੀ, ਤੂੰ ਵੀ ਜਾਇਆ ਕਰ, ਸਭ ਬਲਾਵਾਂ ਭੱਜ ਜਾਣੀਆਂ, ਕੋਈ ਬਲਾ ਕਿਸੇ ਦੇ ਪਿੱਛੇ ਨਹੀਂ ਰਹਿੰਦੀ। ਕਹਿੰਦਾ ਮੈਂ ਪੰਡਤ ਦਾ ਬਚਨ ਮੰਨ ਕੇ ਅਤੇ ਚਲ ਗਿਆ ਸ਼ਹੀਦਾਂ ਸਾਹਿਬ। ਐਤਵਾਰ ਨੂੰ ਜਾਣ, ਉੱਥੇ ਪਹਿਲੀ ਵਾਰੀ ਗਿਆ ਅਤੇ ਪਤਾ ਲੱਗਾ ਐਤਵਾਰ ਨੂੰ ਚੁਪਹਿਰਾ ਕੱਟਦੇ ਆ, ਅਤੇ ਐਤਵਾਰ ਨੂੰ ਮੈਂ ਜਾਣ ਲੱਗ ਪਿਆ। ਅਤੇ ਵੀਰ ਕਹਿੰਦਾ ਪਹਿਲੇ ਚੁਪਹਿਰੇ 'ਤੇ ਗਿਆ, ਦੂਜੇ 'ਤੇ ਗਿਆ, ਤੀਜੇ 'ਤੇ ਗਿਆ। ਕਹਿੰਦਾ ਵੀ ਮੇਰਾ ਤੀਜੇ ਕਿ ਚੌਥੇ ਚੁਪਹਿਰੇ 'ਤੇ ਬਹੁਤ ਜ਼ਿਆਦਾ ਜਿਹੜਾ ਸਰੀਰ ਜਿਹੜਾ ਬੁਖਾਰ ਹੋ ਗਿਆ ਅਤੇ ਬਹੁਤ ਹੀ ਜ਼ਿਆਦਾ ਬੋਲਿਆ ਹੀ ਨਾ ਜਾਵੇ। ਕਹਿੰਦਾ ਇੱਦਾਂ ਹੋ ਗਿਆ ਜਿੱਦਾਂ ਮੂੰਹ ਦੇ ਵਿੱਚੋਂ ਜੀਭ ਜਿਹੜੀ ਬਾਹਰ ਨਿਕਲ ਕੇ ਲਮਕ ਜਾਂਦੀ ਹੈ ਨਾ, ਇੱਦਾਂ ਹੋਣ ਲੱਗ ਪਿਆ। ਕਹਿੰਦਾ ਉਸ ਦਿਨ ਮੈਨੂੰ ਲਾਸਟ 'ਤੇ ਉਹ ਨਜ਼ਰੀ ਆਇਆ। ਉਸ ਦਿਨ ਮੈਂ ਬਿਮਾਰ ਸਾਂ ਅਤੇ ਕਹਿੰਦਾ ਲਾਸਟ ਸਾਹਮਣੇ ਨਜ਼ਰੀ ਆਇਆ ਅਤੇ ਮੇਰੇ ਸਾਹਮਣੇ ਖਲੋਤਾ ਅਤੇ ਮੂੰਹ ਇੱਦਾਂ ਦਾ ਉਹਨੇ ਵਿਖਾਇਆ ਮੈਨੂੰ ਜਿੱਦਾਂ ਬਹੁਤ ਹੀ ਕਾਲੇ ਰੰਗ ਦਾ ਅਤੇ ਭਿਆਨਕ ਜਿਹਾ ਉਹਦਾ ਰੂਪ ਸੀ, ਅਤੇ ਪਰ ਉਹ ਮੈਨੂੰ ਇੱਦਾਂ ਨਜ਼ਰ ਆਇਆ ਜਿੱਦਾਂ ਰੋਂਦਾ, ਰੋ ਰਿਹਾ ਹੁੰਦਾ। ਅਤੇ ਕਹਿੰਦਾ ਇੱਦਾਂ ਨਜ਼ਰ ਆਇਆ ਰੋਂਦੇ ਨੂੰ ਅਤੇ ਮੇਰੀ ਆਵਾਜ਼ ਨਹੀਂ ਚੱਲੀ ਵੀ ਮੈਂ ਉਹਨੂੰ ਬੋਲਾਂ, ਵੇਖ ਕੇ ਘਰ ਨੂੰ ਕਿਸੇ ਨੂੰ ਦੱਸਾਂ ਵੀ ਖਲੋਤਾ। ਕਹਿੰਦਾ ਹੌਲੀ ਹੌਲੀ ਨਾ ਲੱਤਾਂ ਵਾਲੇ ਬੰਨਿਓ ਉਹ ਸੜਨਾ ਸ਼ੁਰੂ ਹੋਇਆ, ਪੈਰ ਸੜੇ, ਲੱਤਾਂ ਸੜੀਆਂ, ਸੜਦਾ ਸੜਦਾ ਪੇਟ ਸੜਿਆ, ਇੱਦਾਂ ਸੜਦਿਆਂ ਸੜਦਿਆਂ ਉਹਦਾ ਸਾਰਾ ਹੀ ਜਿਹੜਾ ਸਰੀਰ ਸੜ ਗਿਆ। ਮੈਨੂੰ ਅੱਗ ਨਜ਼ਰ ਆਈ ਉਹਦੇ ਸਰੀਰ ਦੇ ਵਿੱਚੋਂ ਲੱਗਦੀ ਲੱਗਦੀ ਜਿੱਦਾਂ ਉਹ ਸੜ ਗਿਆ। ਕਹਿੰਦਾ ਉਸ ਦਿਨ ਤੋਂ ਬਾਅਦ ਅੱਜ ਤੱਕ ਮੈਨੂੰ ਕਦੇ ਨਜ਼ਰ ਨਹੀਂ ਆਇਆ, ਮੇਰੀ ਲੱਤ ਦਰਦ ਨਹੀਂ ਹੋਈ, ਮੈਨੂੰ ਬੁਖਾਰ ਨਹੀਂ ਹੋਇਆ, ਕੋਈ ਦਿੱਕਤ ਨਹੀਂ ਆਈ। ਅਤੇ ਜਦੋਂ ਦਾ ਮੈਂ ਸ਼ਹੀਦਾਂ ਦੇ ਦਰ ਜਾਣ ਲੱਗਾ, ਮੈਨੂੰ ਕਿਸੇ ਚੀਜ਼ ਦਾ ਭੈ ਨਹੀਂ ਰਿਹਾ, ਮੈਂ ਡਰਦਾ ਹੀ ਨਹੀਂ ਹੁਣ, ਪਹਿਲਾਂ ਡਰਦਾ ਸਾਂ। ਇਵੇਂ ਖਾਲਸਾ ਜੀ ਵੀਰ ਦੇ ਉੱਤੇ ਕਿਰਪਾ ਹੋਈ। ਇੱਕ ਪੰਡਤ ਜੀ ਨੇ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਘੱਲਿਆ ਵੀ ਜਾ ਭਾਈ ਭਲਿਆ ਪੁਰਸ਼ਾ, ਤੂੰ ਉੱਥੇ ਜਾ। ਅਤੇ ਕਹਿੰਦਾ ਸਾਨੂੰ ਤਾਂ ਕੱਖ ਵੀ ਨਹੀਂ ਸੀ ਪਤਾ, ਅਤੇ ਜੇ ਇੰਨਾ ਕੁਝ ਸਾਡੇ ਘਰਾਂ ਦੇ ਵਿੱਚ ਹੀ ਹੈ, ਸਿੱਖਾਂ ਦੇ ਕੋਲ ਤਾਂ ਬਹੁਤ ਖਾਲਸਾ ਜੀ ਵੱਡੀਆਂ ਸ਼ਕਤੀਆਂ ਹਨ, ਅਤੇ ਫਿਰ ਵੀ ਸਿੱਖ ਥਾਂ ਥਾਂ ਦੇ ਪੁਜਾਰੀ ਬਣੇ ਫਿਰਨ ਅਤੇ ਮਾੜੀਆਂ ਗੱਲਾਂ। ਸੋ ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਸੁਮੱਤ ਬਖਸ਼ਣ ਤੇ ਸੁਮੱਤ ਆਉਂਦੀ ਹੈ, ਨਹੀਂ ਤੇ ਖਾਲਸਾ ਜੀ ਮਾਇਆ ਦਾ ਐਡਾ ਪ੍ਰਭਾਵ ਹੈ, ਬੰਦਾ ਗੂੰਗਾ ਬੋਲਾ ਹੋ ਕੇ ਤੁਰਿਆ ਫਿਰਦਾ।
ਮਾਇਆ ਪਿੱਛੇ ਅੰਨ੍ਹਾ ਹੋਇਆ, ਇਹਨੂੰ ਕੋਈ ਸੁਰਤ ਸੋਝੀ ਨਹੀਂ ਵੀ ਕੱਲ੍ਹ ਨੂੰ ਮੇਰੇ ਨਾਲ ਕੀ ਹੋਣਾ, ਮੈਂ ਮਰ ਗਿਆ ਤੇ ਮੈਨੂੰ ਕੁੱਟਦੇ ਖੜਨਗੇ, ਮੇਰੇ ਨਾਲ ਕੀ ਕੁਝ ਹੋਵੇਗਾ, ਕੀ ਕੁਝ ਵਾਪਰੇਗਾ, ਕਿਸੇ ਪ੍ਰਕਾਰ ਦੀ ਸੋਝੀ ਨਹੀਂ ਹੈ। ਸੋਝੀ ਸਤਿਗੁਰਾਂ ਦੀ ਪਾਵਨ ਪਵਿੱਤਰ ਬਾਣੀ ਵਿੱਚੋਂ ਆਉਂਦੀ ਹੈ। ਸੋ ਗੁਰ ਕੀ ਬਾਣੀ ਦਾ ਧਿਆਨ ਧਾਰਿਆ ਕਰੀਏ, ਗੁਰੂ ਕੀ ਬਾਣੀ ਨੂੰ ਪੜ੍ਹਿਆ ਕਰੀਏ, ਗੁਰੂ ਕੀ ਬਾਣੀ ਵਿੱਚੋਂ ਸੁੱਖ ਪ੍ਰਾਪਤ ਹੁੰਦੇ ਆ। ਗੁਰਮੁਖੋ ਛੱਡ ਦਿਓ ਸਾਰਿਆਂ ਪਾਸਿਆਂ ਨੂੰ, ਸਭ ਸਿਆਣਪਾਂ ਛੱਡ ਕੇ ਗੁਰ ਕੀ ਚਰਣੀ ਪਾਹੋ। ਸਾਰੀਆਂ ਸਿਆਣਪਾਂ, ਝੋਰੇ, ਗੱਲਾਂ, ਖਾਲਸਾ ਜੀ ਚਤੁਰਾਈਆਂ, ਇਹਨਾਂ ਨੂੰ ਅੱਗ ਲਾ ਕੇ ਸਿੱਟ ਦਿਓ ਤੇ ਗੁਰੂ ਦੇ ਚਰਨੀ ਪੈ ਜਾਵੋ, ਕਿਉਂਕਿ ਗੁਰੂ ਰਾਖਾ ਜੀ। ਜਦੋਂ ਕੁਛ ਨਾ ਨਾ ਲੱਭੇ ਉਦੋਂ ਮਹਾਰਾਜ ਅਗਾੜੀ ਇੱਕੋ ਗੱਲ ਕਹਿ ਦਿਆ ਕਰੋ, ਸਤਿਗੁਰੂ ਜੀ ਅਸੀਂ ਹੁਣ ਹਾਰ ਗਏ ਹਾਂ, ਆਹ ਸਾਡੀ ਹੁਣ ਬੱਸ ਹੋ ਗਈ ਹੈ, ਹੁਣ ਤੁਸੀਂ ਜਿਹੜੇ ਰਾਹ ਪਾਓਗੇ ਮਹਾਰਾਜ ਉਹੀ ਰਾਹ ਚੰਗਾ। ਜੋ ਤੁਧ ਭਾਵੈ ਨਾਨਕਾ ਸਾਈ ਗੱਲ ਚੰਗੀ। ਮਹਾਰਾਜ ਜੋ ਤੁਹਾਨੂੰ ਭਾਵੇ ਉਹੀ ਕਰੋ, ਉਹੀ ਕਿਰਪਾ ਵਰਤਾਓ। ਐਵੇਂ ਅਰਦਾਸ ਕਰ ਦਿਆ ਕਰੋ, ਫਿਰ ਸਤਿਗੁਰ ਕਿਰਪਾ ਕਰ ਦਿੰਦੇ। ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਮਹਾਰਾਜ ਸਾਰਿਆਂ ਨੂੰ ਸੁੱਖ ਬਖਸ਼ਣ। ਸੋ ਗੁਰਮੁਖੋ ਨਾਮ ਜਪਿਆ ਕਰੋ, ਬਾਣੀ ਪੜ੍ਹਿਆ ਕਰੋ, ਸੇਵਾ ਕਰਿਆ ਕਰੋ, ਕਿਸੇ ਨਾਲ ਨੇਕੀ ਕਰਿਆ ਕਰੋ। ਜੇ ਬਹੁਤਾ ਨਹੀਂ ਕਿਸੇ ਗਰੀਬ ਨੂੰ ਦੇ ਸਕਦੇ, 1-2 ਰੁਪਈਏ ਦੇ ਦਿਓ, ਘਰੋਂ ਆਟੇ ਦੀ ਕੌਲੀ ਦੇ ਦਿਓ, 2 ਪ੍ਰਸ਼ਾਦੇ ਦੇ ਦਿਓ, ਕਿਸੇ ਨੂੰ ਖਾਲਸਾ ਜੀ ਆਪਣੇ ਕੱਪੜੇ ਹੀ ਦੇ ਦਿਓ। ਚਲੋ ਆਪਣੇ ਨਹੀਂ ਦੇਣੇ, ਕਈ ਖਾਲਸਾ ਜੀ ਵਹਿਮ ਕਰ ਲੈਂਦੇ, ਕੋਈ ਕਿਸੇ ਗਰੀਬ ਨੂੰ ਕੋਈ ਜਦੋਂ ਹੁਣ ਸਿਆਲ ਆ ਗਿਆ ਕੋਈ ਲੋਈ ਦੇ ਦਿਓ, ਕੋਈ ਜਰਾਬਾਂ ਜੈਕਟ ਦੇ ਦਿਓ, ਕਿਸੇ ਗਰੀਬ ਬੀਬੀ ਨੂੰ ਕੋਈ ਗਰਮ ਕੱਪੜਾ ਲੈ ਦਿਓ, ਉਹਦੇ ਨਾਲ ਮਹਾਰਾਜ ਖੁਸ਼ ਹੁੰਦੇ ਆ। ਪੰਛੀਆਂ ਨੂੰ ਖਾਲਸਾ ਜੀ ਅੰਨ ਪਾਉਣ ਦੇ ਨਾਲ ਖੁਸ਼ੀ ਰੱਬ ਦੀ ਪ੍ਰਾਪਤ ਹੁੰਦੀ ਹੈ, ਕਿਉਂਕਿ ਉਹ ਰੱਬ ਦੇ ਬੇਜ਼ਬਾਨੇ ਜੀਵ ਨੇ। ਸੋ ਇਸ ਕਰਕੇ ਗੁਰਮੁਖੋ ਨੇਕੀ ਕਮਾਇਆ ਕਰੋ, ਇਹ ਨੇਕੀ ਪੁੰਨ ਫਲ ਤੁਹਾਡੇ ਅੱਗੇ ਰਸਤੇ 'ਚ ਸਹਾਈ ਹੋਣਗੇ। ਤੇ ਸਭ ਤੋਂ ਵੱਡਾ ਪੁੰਨ ਫਲ ਹੈ ਨਾਮ। ਜਿਹਨੇ ਨਾਮ ਜਪ ਲਿਆ ਉਹਦੇ ਨਾਮ ਜਪਣ ਵਿੱਚ ਸਾਰੀਆਂ ਹੀ ਨੇਕੀਆਂ ਆ ਜਾਂਦੀਆਂ, ਸਾਰੀਆਂ ਖਾਲਸਾ ਜੀ ਉਹਦੇ ਵਿੱਚ ਹੀ ਆ ਜਾਂਦੀਆਂ। ਸੋ ਮਹਾਰਾਜ ਕਿਰਪਾ ਕਰਨ, ਦਇਆ ਕਰਨ, ਸਾਨੂੰ ਆਪਣੇ ਚਰਨਾਂ ਨਾਲ ਜੋੜ ਲੈਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।